ਗਰਮੀ ਦਾ ਜੀ ਮੌਸਮ ਆ, ਜੇਕਰ ਕਿਸੇ ਵੀ ਸਬਜ਼ੀ ਨਾਲ ਰੋਟੀ ਖਾਣ ਨੂੰ ਮਨ ਨਾ ਕਰੇ ਤਾਂ ਆਹ ਅਚਾਰ ਬਣਾ ਲਓ, ਮਿੰਟਾਂ ਵਿੱਚ ਹੀ ਬਣ ਕੇ ਤਿਆਰ ਹੋ ਜਾਂਦਾ ਹੈ। ਤੁਸੀਂ ਯਕੀਨ ਜਾਣਿਓ, ਦੋ ਦੀ ਬਜਾਏ ਚਾਰ ਰੋਟੀਆਂ ਖਾਵੋਗੇ। ਬਹੁਤ ਹੀ ਟੇਸਟੀ, ਹਾਜ਼ਮੇਦਾਰ ਤੇ ਬਹੁਤ ਵਧੀਆ। ਸਾਰੀਆਂ ਗਰਮੀਆਂ ਖਾਓ ਤੇ ਇੰਜੋਏ ਕਰੋ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, welcome to Jyoti Maan family ਜੀ। ਕੀ ਹਾਲ ਹੈ? ਵਾਹਿਗੁਰੂ ਤੁਹਾਨੂੰ ਖੁਸ਼, ਤੰਦਰੁਸਤ, ਵੱਧ ਚੜ੍ਹਦੀ ਕਲਾ 'ਚ ਰੱਖੇ ਤੇ ਜੀ ਕਾਰੋਬਾਰਾਂ 'ਚ ਵਾਧੇ ਕਰੇ। ਅਸੀਂ ਵੀ ਠੀਕ ਹਾਂ ਤੇ ਚੜ੍ਹਦੀ ਕਲਾ 'ਚ ਹਾਂ ਜੀ। ਲਓ ਜੀ, ਤੇ ਅੱਜ ਮੈਂ ਬਣਾਵਾਂਗੀ ਉਹ ਅਚਾਰ ਜੋ ਕਿ ਕਦੇ ਵੀ ਖਰਾਬ ਨਹੀਂ ਹੁੰਦਾ, ਜਿੰਨਾ ਚਿਰ ਮਰਜ਼ੀ ਤੁਸੀਂ ਰੱਖ ਲਓ। ਗਰਮੀਆਂ ਦਾ ਮੌਸਮ ਆ, ਜਦੋਂ ਕਦੇ ਵੀ ਕੋਈ ਸਬਜ਼ੀ ਨਾਲ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ, ਵੈਸੇ ਵੀ ਰੋਟੀ ਖਾਣ ਨੂੰ ਦਿਲ ਨਹੀਂ ਕਰਦਾ, ਤੇ ਤੁਸੀਂ ਇਹ ਅਚਾਰ ਬਣਾ ਕੇ ਰੱਖ ਲਓ। ਥੋੜ੍ਹਾ ਜਿਹਾ ਹੀ ਖਾਓਗੇ ਤਾਂ ਬਹੁਤ ਹੀ ਵਧੀਆ, ਤੁਹਾਨੂੰ ਦੋ ਤੋਂ ਦੋ ਦੀ ਬਜਾਏ ਤੁਸੀਂ ਚਾਰ ਚਾਰ ਰੋਟੀਆਂ ਖਾਓਗੇ ਤੇ ਬਹੁਤ ਟੇਸਟੀ ਅਚਾਰ ਬਣ ਕੇ ਤਿਆਰ ਹੁੰਦਾ ਆ। ਇਹ ਤੁਸੀਂ ਦੇਖ ਰਹੇ ਆ ਜੀ ਸੁੱਕੀਆਂ ਲਾਲ ਮਿਰਚਾਂ। ਸੁੱਕੀਆਂ ਲਾਲ ਮਿਰਚਾਂ ਅਸੀਂ ਬੀਜ ਕੱਢ ਕੇ ਲੈਣੀਆਂ, ਜੇ ਤੁਸੀਂ ਚਾਹੋ ਤਾਂ ਥੋੜ੍ਹੇ ਜਿਹੇ ਬੀਜ ਪਾ ਸਕਦੇ ਆ। ਅਤੇ ਆਹ ਦੇਖੋ, ਮੈਂ ਬੀਜ ਕੱਢ ਦਿੱਤੇ ਆ, ਥੋੜ੍ਹੇ ਜਿਹੇ ਮੈਂ ਪਾ ਲਏ ਆ। ਮੇਰੇ ਕੋਲ ਉਹ ਕੁੱਟਣ ਵਾਸਤੇ ਨਾ ਜਿਹੜਾ ਕੁੰਡੀ ਸੋਟਾ ਹੁੰਦਾ ਉਹ ਹੈ ਨਾ ਸੀ, ਇਹਦੇ ਨਾਲ ਮੈਂ ਮੈਂ ਇਹਨੂੰ ਪੀਸਣਾ ਨਹੀਂ ਚਾਹੁੰਦੀ ਸੀ। ਹਲਕੀਆਂ ਜਿਹੀਆਂ ਦਰੜ ਫਰੜ ਕਰਨੀਆਂ, ਬਹੁਤ ਜ਼ਿਆਦਾ ਇਹਨਾਂ ਦਾ ਆਪਾਂ ਪਾਊਡਰ ਨਹੀਂ ਬਣਾਉਣਾ। ਸੋ ਜੀ ਮੈਂ ਇਸ ਤਰ੍ਹਾਂ ਨਾ ਬੇਲਣ ਦੇ ਨਾਲ ਇਹਨਾਂ ਨੂੰ ਕੁੱਟ ਰਹੀ ਹਾਂ। ਬਹੁਤ ਵਧੀਆ ਕੁੱਟ ਹੋ ਜਾਂਦੀਆਂ ਕਿਉਂਕਿ ਮੈਂ ਧੁੱਪ ਵਿੱਚ ਸੁਕਾਈਆਂ ਹੋਈਆਂ ਸੀ, ਬਿਲਕੁਲ ਸੁੱਕੀਆਂ ਸੀ। ਅਤੇ ਇਸ ਤਰ੍ਹਾਂ ਮਿਰਚਾਂ ਨੂੰ ਦਰਦਰਾ ਕੁੱਟ ਲੈਣਾ ਹੈ ਜੀ। ਕੁੱਟਣ ਤੋਂ ਬਾਅਦ ਫਿਰ ਮੈਂ ਤੁਹਾਨੂੰ ਦਿਖਾਉਂਦੀ ਹਾਂ। ਆਹ ਦੇਖੋ, ਇਸ ਤਰ੍ਹਾਂ ਬਹੁਤ ਜ਼ਿਆਦਾ ਦਰਦਰਾ ਨਹੀਂ ਕਰਨਾ, ਇਹਨਾਂ ਨੂੰ ਮੋਟੀਆਂ ਮੋਟੀਆਂ ਹੀ ਕੁੱਟਣਾ ਆ। ਅਤੇ ਇਹ ਅਚਾਰ ਜਿਹੜਾ ਜੀ ਬਹੁਤ ਵਧੀਆ ਬਣਦਾ ਆ, ਬਹੁਤ ਟੇਸਟੀ ਬਣਦਾ ਆ, ਬਹੁਤ ਟੇਸਟੀ ਲੱਗਦਾ ਆ। ਮਿਰਚਾਂ ਜਿਹੜੀਆਂ ਲਾਲ ਮਿਰਚਾਂ ਉਹ ਲਿਓ ਜਿਹੜੀਆਂ ਜ਼ਿਆਦਾ ਕੌੜੀਆਂ ਨਹੀਂ ਹੁੰਦੀਆਂ, ਨੋਰਮਲ ਜਿਹੀਆਂ ਮੀਡੀਅਮ ਹੁੰਦੀਆਂ ਆ, ਅਤੇ ਉਸ ਹਿਸਾਬ ਦੇ ਨਾਲ ਤੁਸੀਂ ਮਿਰਚ ਲੈ ਸਕਦੇ ਆ। ਅਤੇ ਇਹ ਮੈਂ ਇੱਕ ਲੈ ਲਿਆ ਬਾਊਲ, ਮਿਕਸਿੰਗ ਬਾਊਲ, ਜਿਹਦੇ ਵਿੱਚ ਆਪਾਂ ਇਹ ਅਚਾਰ ਪਾਉਣਾ ਆ। ਮੈਂ ਅਚਾਰ ਪਹਿਲਾਂ ਵੀ ਇਹ ਪਾਇਆ ਸੀ, ਖਤਮ ਹੋ ਚੁੱਕਾ ਸੀ, ਪਰ ਸਾਡੇ ਆ ਰਹੇ ਆ ਜੀ ਗੈਸਟ, ਇਸ ਕਰਕੇ ਮੈਂ ਇੰਸਟੈਂਟ ਜਲਦੀ ਹੀ ਇਹ ਬਣਾ ਰਹੀ ਹਾਂ, ਕਿਉਂਕਿ ਫਿਰ ਮੈਨੂੰ ਜ਼ਿਆਦਾ ਸਾਰਾ ਅਚਾਰ ਬਣਾਉਣ ਵਾਸਤੇ ਜੀ ਲਸਣ ਵੀ ਜ਼ਿਆਦਾ ਛਿੱਲਣਾ ਪਵੇਗਾ, ਉਸ ਕਰਕੇ ਮੈਂ ਥੋੜ੍ਹਾ ਜਿਹਾ ਬਣਾ ਰਹੀ ਹਾਂ ਫਿਲਹਾਲ ਤਾਂ। ਅਤੇ ਬਣਦਾ ਇਸੇ ਤਰੀਕੇ ਦੇ ਨਾਲ ਆ ਜੀ। ਹੁਣ ਮੈਂ ਇਹ ਲਸਣ ਲੈ ਲਿਆ, ਤਕਰੀਬਨ ਇੱਕ ਛੋਟੀ ਕੌਲੀ ਲਸਣ ਦੀ ਲਈ ਹੈ। ਇਹਨੂੰ ਵੀ ਮੈਂ ਮੋਟਾ ਮੋਟਾ ਹੀ ਕੁੱਟਣਾ ਆ, ਬਹੁਤ ਜ਼ਿਆਦਾ ਬਰੀਕ ਨਹੀਂ ਕਰਨਾ, ਨਾ ਹੀ ਇਹਦੀ ਪੇਸਟ ਬਣਾਉਣੀ ਆ। ਅਤੇ ਜੀ ਇਸੇ ਤਰ੍ਹਾਂ ਹੀ ਇਹ ਲਸਣ ਵੀ ਕੁੱਟ ਲੈਣਾ। ਉਨੀ ਦੇਰ ਤੁਸੀਂ ਚਲਦੀ ਚਲਦੀ ਵੀਡੀਓ ਨੂੰ ਜੇਕਰ ਪਹਿਲੀ ਵਾਰੀ ਦੇਖ ਰਹੇ ਤਾਂ ਸਬਸਕ੍ਰਾਈਬ ਜ਼ਰੂਰ ਕਰ ਦਿਓ। ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਬਹੁਤ ਧੰਨਵਾਦ ਹੈ ਜੀ ਸਾਰਿਆਂ ਦਾ, ਸਾਰੀਆਂ ਮੇਰੀਆਂ ਭੈਣਾਂ ਦਾ, ਸਾਰਿਆਂ ਦਾ, ਭੈਣਾਂ ਭਰਾਵਾਂ ਦਾ, ਬਜ਼ੁਰਗਾਂ ਦਾ, ਮਾਵਾਂ ਦਾ, ਬੱਚਿਆਂ ਦਾ, ਜੋ ਵੀ ਦੇਖਦੇ ਆ, ਅਤੇ ਜਿਨ੍ਹਾਂ ਨੇ ਸਬਸਕ੍ਰਾਈਬ ਕੀਤਾ ਉਹਨਾਂ ਦਾ ਵੀ ਬਹੁਤ ਧੰਨਵਾਦ ਹੈ। ਖੁਸ਼ ਰਹੋ, ਆਬਾਦ ਰਹੋ, ਵਾਹਿਗੁਰੂ ਤੁਹਾਨੂੰ ਖੁਸ਼, ਤੰਦਰੁਸਤ, ਆਬਾਦ, ਚੜ੍ਹਦੀ ਕਲਾ 'ਚ ਰੱਖੇ ਜੀ। ਅਤੇ ਇਸ ਤਰ੍ਹਾਂ ਮੈਂ ਲਸਣ ਜਿਹੜਾ ਹੈ ਮੋਟਾ ਮੋਟਾ ਕੁੱਟਿਆ, ਤੁਸੀਂ ਦੇਖੋ ਜੀ। ਇਹਨੂੰ ਲਸਣ ਨੂੰ ਕੁੱਟ ਲਿਆ, ਕੁੱਟ ਕੇ ਮੈਂ ਇੱਕ ਬਾਉਲ ਦੇ ਵਿੱਚ ਪਾ ਲਿਆ, ਜਿਹਦੇ ਵਿੱਚ ਹੀ ਮੈਂ ਇਹਨੂੰ ਅਚਾਰ ਨੂੰ ਬਣਾਉਣਾ ਆ। ਅਤੇ ਇਹ ਚਟਣੀ ਨਹੀਂ ਜੀ, ਇਹ ਅਚਾਰ ਬਣ ਕੇ ਤਿਆਰ ਹੁੰਦਾ, ਖਰਾਬ ਕਦੇ ਨਹੀਂ ਹੁੰਦਾ, ਮਿੰਟਾਂ ਵਿੱਚ ਹੀ ਬਣ ਜਾਂਦਾ, ਬਹੁਤ ਜ਼ਿਆਦਾ ਟਾਈਮ ਨਹੀਂ ਲੱਗਦਾ ਜੀ। ਤਕਰੀਬਨ ਪੰਜ ਮਿੰਟ ਦੇ ਵਿੱਚ ਅਚਾਰ ਬਣ ਕੇ ਤਿਆਰ ਹੋ ਜਾਂਦਾ ਆ, ਅਗਰ ਸਾਰੇ ਆਪਾਂ ਮਸਾਲੇ ਵਗੈਰਾ ਜਿਵੇਂ ਕਿ ਲਸਣ ਵਗੈਰਾ ਛਿੱਲਿਆ ਹੋਇਆ ਹੋਵੇ। ਅਤੇ ਇਹਦੇ ਵਿੱਚ ਮੈਂ ਤਿੰਨ ਚਮਚ ਸਰ੍ਹੋਂ ਦਾ ਤੇਲ ਪਾਉਣਾ ਆ। ਇਹਦੇ ਵਿੱਚ ਜਿਹੜਾ ਇੱਧਰ ਲਸਣ ਆ, ਤੇਲ ਗਰਮ ਹੋ ਰਿਹਾ, ਉਨੀ ਦੇਰ ਲਸਣ ਦੇ ਵਿੱਚ ਜਿਹੜੀ ਮੈਂ ਕੁੱਟੀ ਹੋਈ ਲਾਲ ਮਿਰਚ ਆ ਨਾ, ਅਤੇ ਇਹ ਪਾ ਦੇਣੀ ਆ। ਚੌਥਾਈ ਟੀਸਪੂਨ ਹਲਦੀ ਪਾ ਲਈ ਆ, ਚੌਥਾਈ ਟੀਸਪੂਨ ਦੇਗੀ ਲਾਲ ਮਿਰਚ ਪਾ ਲਈ ਆ ਜੀ। ਅਤੇ ਆਪਣੇ ਟੇਸਟ ਦੇ ਅਕੋਰਡਿੰਗ ਇੱਕ ਟੀਸਪੂਨ ਮੈਂ ਪਾਇਆ ਆ ਨਮਕ ਅਤੇ ਥੋੜ੍ਹੀ ਜਿਹੀ ਮੈਂ ਪਾ ਲਈ ਜੀ ਮੋਟੀ ਸੌਂਫ। ਸੌਂਫ ਤੋਂ ਬਾਅਦ ਜੀ ਨਾਲ ਹੀ ਮੈਂ ਪਾਣੀ ਆ ਕਲੌਂਜੀ। ਕਲੌਂਜੀ ਜਿਹੜੀ ਆ ਅਚਾਰ ਦੀ ਜਾਨ ਆ, ਫੇਵਰੇਟ ਆ, ਬਹੁਤ ਖੁਸ਼ਬੂ ਬਹੁਤ ਸੋਹਣੀ ਆਉਂਦੀ ਆ। ਅਤੇ ਚੌਥਾਈ ਟੀਸਪੂਨ ਮੈਂ ਪਾ ਲਿਆ ਜੀ ਇਹ ਹਿੰਗ ਦਾ। ਹਿੰਗ ਜ਼ਰੂਰ ਪਾਇਓ, ਹਿੰਗ ਨਾਲ ਟੇਸਟ ਫਲੇਵਰ ਬਹੁਤ ਵਧੀਆ ਆਉਂਦਾ ਆ ਜੀ। ਅਤੇ ਇਹ ਅਚਾਰ ਤੁਸੀਂ ਬਣਾ ਕੇ ਰੱਖ ਲਓ। ਅਤੇ ਦੋ ਤੋਂ ਤਿੰਨ ਚਮਚ ਛੋਟੇ ਟੀਸਪੂਨ ਜਿਹੜੇ ਹੁੰਦੇ ਆ, ਟੇਬਲ ਸਪੂਨ ਨਹੀਂ, ਟੀਸਪੂਨ ਮੈਂ ਪਾਏ ਆ ਜੀ ਸਿਰਕਾ। ਅਤੇ ਇੱਧਰ ਤੇਲ ਸਾਡਾ ਗਰਮ ਹੋ ਗਿਆ। ਲਓ ਜੀ, ਬਹੁਤ ਵਧੀਆ ਇਹ ਗਰਮਾ ਗਰਮ ਤੇਲ ਦਾ ਤੜਕਾ ਲਗਾ ਲਿਆ। ਉੱਪਰ ਲਗਾ ਦੇਣਾ ਜੀ ਢੱਕਣ, ਤਾਂ ਜੋ ਜਿਹੜੇ ਇਹਦੇ ਸਾਰੇ ਅਚਾਰ ਦੇ ਫਲੇਵਰ ਆ ਸਾਰੇ ਇੱਕ ਦੂਸਰੇ ਦੇ ਵਿੱਚ ਰਚ ਮਿਚ ਜਾਣ ਅਤੇ ਬਹੁਤ ਹੀ ਵਧੀਆ ਸਾਡਾ ਅਚਾਰ ਬਣ ਕੇ ਤਿਆਰ ਹੁੰਦਾ। ਇੰਸਟੈਂਟ ਅਚਾਰ ਦਾ ਮਤਲਬ ਇਹ ਨਹੀਂ ਕਿ ਇਹ ਰਿਹਾਇਸ਼ੀ ਨਹੀਂ ਅਚਾਰ, ਜਿੰਨਾ ਚਿਰ ਮਰਜ਼ੀ ਤੁਸੀਂ ਰੱਖੋ, ਜਿੰਨਾ ਚਿਰ ਮਰਜ਼ੀ ਬਣਾ ਕੇ ਖਾਓ। ਲਸਣ ਵੀ ਸਸਤਾ ਹੈ ਅੱਜ ਕੱਲ੍ਹ ਹੋਇਆ ਹੋਇਆ, ਅਤੇ ਤੁਸੀਂ ਇਹ ਅਚਾਰ ਬਣਾ ਕੇ ਰੱਖ ਸਕਦੇ ਆ। ਬਹੁਤ ਹੀ ਵਧੀਆ ਪਰੌਂਠੇ ਦੇ ਨਾਲ ਖਾਓਗੇ, ਰੋਟੀ ਦੇ ਨਾਲ ਖਾਓਗੇ, ਬਹੁਤ ਟੇਸਟੀ ਲੱਗਦਾ। ਲੱਸੀ ਦਾ ਗਲਾਸ ਹੋਵੇ ਨਾਲ ਜੀ ਅਤੇ ਇਹ ਅਚਾਰ ਹੋਵੇ, ਦੇਖੋ ਕਿੰਨੀ ਵਧੀਆ ਅਚਾਰ ਦੀ ਰੰਗਤ ਆਈ ਆ। ਬਣਾਓ ਅਤੇ ਬਣਾ ਕੇ ਦੇਖਿਓ, ਇੰਜੋਏ ਕਰੋ। ਹਾਜ਼ਮਾ ਵੀ ਸਹੀ, ਸਿਹਤ ਵੀ ਸਹੀ ਅਤੇ ਅਚਾਰ ਦੇ ਨਾਲ ਰੋਟੀ ਵੀ ਖਾਣ ਨੂੰ ਮਨ ਕਰੂਗਾ, ਕਿਉਂਕਿ ਗਰਮੀ ਆ, ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ, ਰੋਟੀ ਖਾਣ ਨੂੰ ਦਿਲ ਨਹੀਂ ਕਰਦਾ। ਅਤੇ ਜੀ ਜੇ ਇਹ ਅਚਾਰ ਹੋਵੇ ਤਾਂ ਤੁਸੀਂ ਇੱਕ ਵਾਰੀ ਬਣਾ ਕੇ ਦੇਖਿਓ, ਤੁਹਾਨੂੰ ਖੁਦ ਬਖੁਦ ਪਤਾ ਲੱਗ ਜਾਊਗਾ ਕਿ ਇਹ ਅਚਾਰ ਕਿੰਨਾ ਟੇਸਟੀ ਬਣਦਾ ਹੈ। ਅਤੇ ਰੋਟੀ ਤਾਂ ਛੱਡੋ, ਦੋ ਤੋਂ ਵੀ ਵੱਧ ਰੋਟੀਆਂ, ਚਾਰ ਚਾਰ ਵੀ ਖਾ ਸਕਦੇ ਹਾਂ, ਪਰੌਂਠੇ ਵੀ ਖਾ ਸਕਦੇ ਹਾਂ। ਦੇਖੋ ਕਿੰਨਾ ਸੋਹਣਾ ਅਚਾਰ ਬਣ ਕੇ ਤਿਆਰ ਹੋਇਆ। ਇਸ ਤਰ੍ਹਾਂ ਤੁਸੀਂ ਵੀ ਬਣਾਓ, ਖਾਓ ਅਤੇ ਇੰਜੋਏ ਕਰੋ, ਸਭ ਨੂੰ ਖਿਲਾਓ, ਜੋ ਵੀ ਕੋਈ ਖਾਵੇਗਾ ਖੁਸ਼ ਹੋਵੇਗਾ। ਅਤੇ ਇਹ ਅਚਾਰ ਨੂੰ ਇਹ ਜ਼ਰੂਰੀ ਨਹੀਂ ਕਿ ਤੁਸੀਂ ਫਰਿੱਜ ਵਿੱਚ ਰੱਖੋ, ਤੁਸੀਂ ਬਾਹਰ ਵੀ ਰੱਖ ਸਕਦੇ ਹੋ, ਪਰ ਇਹਨੂੰ ਗਿੱਲਾ ਚਮਚ ਨਹੀਂ ਲਾਉਣਾ। ਮੈਂ ਮਿਲਦੀ ਹਾਂ ਨੈਕਸਟ ਵੀਡੀਓ 'ਚ ਨਵੀਂ ਰੈਸਪੀ ਲੈ ਕੇ। ਸਤਿ ਸ਼੍ਰੀ।